ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ। ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਿੰਡ ਕੋਟਭਰਾ ਸੱਠ ਦੇ ਕਰੀਬ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ। ਅੱਜ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੂਸਰ 'ਚ ਬੱਤੀ ਕਬੂਤਰ ਉੱਡੇ ਸੀ, ਜਿਨ੍ਹਾਂ 'ਚੋਂ ਬਾਰਾਂ ਕਬੂਤਰਾਂ ਨੇ ਸਾਢੇ ਛੇ ਦਾ ਟਾਈਮ ਕੀਤਾ ਔਰ ਬਾਰਾਂ ਕਬੂਤਰਾਂ 'ਚ ਬਾਜੀ ਵੰਡ ਦਿੱਤੀ ਗਈ। ਜਿਹੜੇ ਕਬੂਤਰ ਸੀ ਤੇ ਕਿਹਨੇ ਸਾਂਭੇ ਸੀ? ਰਾਜੂ ਮੰਡੇਰ ਬਾਈ ਨੇ ਖੁਦ ਸਾਂਭਿਆ ਸੀ, ਕੁਲਦੀਪ ਚਨਾਰਥਲੇ ਰਾਜੂ ਮੰਡੇਰ ਨੇ ਸਾਂਭਿਆ ਸੀ, ਗੋਸ਼ੀ ਮੌੜ ਗੋਸ਼ੀ ਮੌੜ ਨੇ ਖੁਦ ਸਾਂਭਿਆ ਸੀ, ਕੁਲਪ੍ਰੀਤ ਤਲਵੰਡੀ ਲੱਡੂ ਘਰਾਗਣਾ ਨੇ ਸਾਂਭਿਆ ਸੀ, ਹੈਰੀ ਬੁਰਸੇਮਾ ਪ੍ਰਗਟ ਮੂਸੇ ਨੇ, ਸੁਖਚੈਨ ਬੁਰਸੇਮਾ ਸੋਹਣ ਵੀਰੇ ਵਾਲੇ ਨੇ, ਗੁਰਪ੍ਰੀਤ ਬੀਬੀ ਵਾਲਾ ਇਹ ਬਾਈ ਨੇ ਖੁਦ ਸਾਂਭਿਆ ਸੀ, ਗੋਰੀ ਭੁੱਚੋ ਗੁਰਪ੍ਰੀਤ ਬੀਬੀ ਵਾਲਾ ਤੇ ਅਮਰ ਬੇਗਾ ਨੇ ਸਾਂਭਿਆ ਸੀ, ਕਿਰਮਲ ਬੀਬੀ ਵਾਲਾ ਇਹਨਾਂ ਨੇ ਖੁਦ ਸਾਂਭਿਆ ਸੀ, ਗੁਰਪ੍ਰੀਤ ਗੋਬਿੰਦਪੁਰਾ ਇਹ ਤਾਰਾ ਦਿਉਣ ਨੇ ਸਾਂਭਿਆ ਸੀ, ਇੰਦਰਜੀਤ ਬੇਗਾ ਗੁਰਪ੍ਰੀਤ ਬੀਬੀ ਵਾਲਾ ਤੇ ਅਮਰ ਬੇਗਾ ਨੇ ਸਾਂਭਿਆ ਸੀ, ਗੁਰਬਖਸ਼ ਬੇਗਾ ਇਹ ਨਿਰਮਲ ਮੀਰਪੁਰ ਤੇ ਰਾਜਪਾਲ ਦਸੌਂਧੀਆਂ ਨੇ ਸਾਂਭਿਆ ਸੀ। ਦੂਜੀ ਬਾਜੀ ਉੱਡੀ ਸੀ ਬਾਈ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਿੰਡ ਘੱਗੇ, ਛੱਤੀ ਕਬੂਤਰ ਉੱਡੇ ਸੀਗੇ ਤੇ ਅੱਜ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੂਸਰ 'ਚ ਉੱਡੇ ਸਤਾਰਾਂ ਕਬੂਤਰ, ਤਿੰਨ ਕਬੂਤਰਾਂ 'ਚ ਤਿੱਸਰ ਪੈ ਗਈ ਹੈ। ਗੱਗੀ ਲੇਦੜ, ਜੱਗਾ ਮਾਣੋਚਾਲ, ਸੁੱਖਾ ਬੈਰੋਵਾਲ, ਇਹ ਤਿੰਨ ਕਬੂਤਰਾਂ 'ਚ ਬਾਈ ਤਿੱਸਰ ਪਈ ਆ ਪਿੰਡ ਘੱਗੇ। ਤੇ ਕੱਲ੍ਹ ਨੂੰ ਤਿੱਸਰ 'ਚ ਕੌਣ ਵਿਨਰ ਰਹਿੰਦਾ, ਉਹਦੀ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।